Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਰਿਵਾਰਕ ਹਾਲਾਤਾਂ ਕਾਰਨ ਚੌਦਾਂ ਸਾਲ ਦੀ ਉਮਰ ਵਿੱਚ ਹਿੰਦੂ ਪਰਿਵਾਰ ਦਾ ਜੋ ਨੌਜਵਾਨ ਜੀਵਨ ਲੀਲਾ ਖਤਮ ਕਰ ਲੈਣ ਦੀ ਸੋਚ ਰੱਖਦਾ ਸੀ, ਉਸ ਨੂੰ ਇੱਕ ਗੁਰਸਿੱਖ ਦਾ ਸਾਥ ਐਸਾ ਮਿਲਿਆ ਕਿ ਉਹ ਸਿੰਘ ਸਜ ਗਿਆ ਤੇ ਫਿਰ ਗੁਰਮਤਿ ਵਿੱਚ ਡੁੱਬਦਾ ਗਿਆ। ਡਬਲ ਐਮ ਏ ਕਰਨ ਤੋਂ ਬਾਅਦ ਹੁਣ ਗੁਰਮਤਿ ਵਿੱਚ ਪੀ ਐਚ ਡੀ ਕਰ ਰਿਹਾ ਹੈ ਤੇ ਨਾਲ ਹੀ ਚਾਰ ਸਾਲ ਦੇ ਬੱਚਿਆਂ ਤੋਂ ਲੈ ਕੇ ਪੱਚੀ ਸਾਲ ਦੇ ਨੌਜਵਾਨਾਂ ਨੂੰ ਗੱਤਕੇ ਦੀ ਟ੍ਰੇਨਿੰਗ ਦੇ ਰਿਹਾ ਹੈ। ਇਹੋ ਨਹੀਂ, ਉਹ ਨੌਜਵਾਨਾਂ ਨੂੰ ਗੁਰਮਤਿ ਨਾਲ ਵੀ ਜੋੜ ਰਿਹਾ ਹੈ ਤੇ ਪੰਜ ਹਜ਼ਾਰ ਦੇ ਕਰੀਬ ਪ੍ਰਾਣੀਆਂ ਨੂੰ ਪ੍ਰੇਰ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਵੀ ਛਕਾ ਚੁੱਕਿਆ ਹੈ। ਇਹ ਨੌਜਵਾਨ ਲਗਾਤਾਰ ਪਿੰਡ-ਪਿੰਡ ਜਾ ਕੇ ਬੱਚਿਆਂ ਤੇ ਨੌਜਵਾਨਾਂ ਨੂੰ ਗੁਰਮਤਿ ਦੀ ਸਿੱਖਿਆ ਵੀ ਦਿੰਦਾ ਹੈ। ਗਿਆਨੀ ਸੰਦੀਪ ਸਿੰਘ ਨਾਂ ਦਾ ਉਨੱਤੀ ਸਾਲ ਦਾ ਹਿੰਦੂ ਪਰਿਵਾਰ ਦਾ ਸਿੰਘ ਸੱਜਿਆ ਨੌਜਵਾਨ ਕੀ ਸੋਚ ਰੱਖਦਾ ਹੈ, ਜਾਣਦੇ ਹਾਂ ਉਸੇ ਦੀ ਜ਼ੁਬਾਨੀ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਬੋਲਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮੀਤ ਸਿੰਘ ਹੈ। ਮੈਨੂੰ ਇੱਥੇ ਲਗਭਗ ਡੇਢ ਸਾਲ ਹੋ ਗਿਆ ਆਉਂਦੇ ਨੂੰ। ਮੈਂ ਪਹਿਲਾਂ ਆਪਣੇ ਇੱਕ ਹੋਰ ਅਖਾੜਾ ਲਾਇਆ ਸੀ, ਮੇਰੇ ਪਹਿਲਾਂ ਵੀ ਇੱਕ ਉਸਤਾਦ ਰਹੇ ਆ, ਪਰ ਜੋ ਮੈਂ ਇੱਥੇ ਆ ਕੇ ਸਿੱਖਿਆ ਉਹ ਉੱਥੇ ਇੰਨਾ ਮੈਂ ਸਿੱਖ ਨਹੀਂ ਸਕਿਆ ਸੀ, ਠੀਕ ਹੈ। ਉੱਥੇ ਮੈਂ ਜੋ ਸਿੱਖਿਆ ਸੀ, ਇੱਥੇ ਆ ਕੇ ਉਹ ਬਹੁਤ ਹੀ ਜ਼ਿਆਦਾ ਡਿਫਰੈਂਟ ਇੱਥੇ, ਠੀਕ ਹੈ। ਇੱਥੇ ਮੈਂ ਹਰ ਇੱਕ ਚੀਜ਼, ਹਰ ਇੱਕ ਨਾਲ ਨਾਲ ਮੈਂ ਆਪਣੀ ਗੁਰਮਤਿ ਦੀ ਕਲਾਸ ਲਗਾਈ ਆ, ਨਾਲ ਨਾਲ ਮੈਂ ਆਪਣਾ ਗੱਤਕੇ ਦੀ ਸਿਖਲਾਈ ਲਈ ਆ। ਹਰ ਇੱਕ ਚੀਜ਼ ਜਿੱਦਾਂ ਹੀ ਸਿੱਖਦੇ ਆ, ਉੱਥੇ ਅਸੀਂ ਸਿੱਧਾ ਮਤਲਬ ਜੋ ਹੋ ਗਿਆ ਹੋ ਗਿਆ, ਇੱਥੇ ਹਰ ਇੱਕ ਚੀਜ਼ ਸਟੈਪ ਬਾਏ ਸਟੈਪ ਸਿੱਖਦੇ ਪਏ ਆ। ਹਰ ਇੱਕ ਚੀਜ਼ ਕਿਵੇਂ ਕਿਸੇ ਮਤਲਬ ਕੋਈ ਵੀ ਘਟਨਾ ਵਾਪਰਦੀ ਆ, ਜੇ ਅਸੀਂ ਰਾਤ ਹਨੇਰੇ ਕਿਤੇ ਤੁਰਦੇ ਪਏ ਆ, ਠੀਕ ਆ, ਸਾਨੂੰ ਕਿਤੇ ਕੋਈ ਕੋਈ ਹਮਲਾ ਹੋ ਜੇ, ਅਸੀਂ ਉੱਥੇ ਕੀ ਕਰਾਂਗੇ। ਸਾਡੇ ਕੋਲ ਇੱਥੋਂ ਤੱਕ ਕਿ ਸਾਨੂੰ ਇਹ ਸਿੱਖਿਆ ਦਿੱਤੀ ਗਈ ਹੈ ਕਿ ਬਿਨਾਂ ਸ਼ਸਤਰ ਤੋਂ ਹੀ ਅਸੀਂ ਲੜ ਸਕਦੇ ਹਾਂ। ਸਾਡੇ ਕੋਲ ਹਰ ਇੱਕ ਚੀਜ਼ ਸਾਨੂੰ ਸਿਖਾਈ ਗਈ ਹੈ, ਅਸੀਂ ਡਿਫੈਂਸ ਕਿਵੇਂ ਕਰਨਾ, ਅਟੈਕ ਕਿਵੇਂ ਕਰਨਾ ਵਾ, ਸਾਨੂੰ ਹਰ ਇੱਕ ਚੀਜ਼ ਦੱਸੀ ਗਈ ਹੈ। ਅਸੀਂ ਸਾਰੇ ਲਗਭਗ ਇੱਕ ਸਾਡਾ ਸਾਰਾ ਪਰਿਵਾਰ ਆ, ਠੀਕ ਹੈ, ਅਸੀਂ ਪਰਿਵਾਰ ਵਾਂਗ ਰਹਿੰਦੇ ਆ। ਇਸ ਜਿੰਨੇ ਵੀ ਛੋਟੇ ਤੋਂ ਛੋਟੇ ਬੱਚੇ ਆ ਰਹੇ ਸਾਡੇ ਕੋਲ, ਸਾਰੇ ਚਾਰ ਸਾਲ ਤੋਂ ਉੱਪਰ ਜਿੰਨੇ ਵੀ ਸਾਡੀ ਵੱਡੀ ਉਮਰ ਦੇ, ਅਸੀਂ ਸਾਰਿਆਂ ਨੂੰ ਸਿਖਾਉਂਦੇ ਆ। ਨਾਲ ਨਾਲ ਹੀ ਅਸੀਂ ਖੁਦ ਵੀ ਸਿੱਖਦੇ, ਆਪ ਵੀ ਸ਼ਸਤਰ ਵਿੱਦਿਆ ਲੈਂਦੇ ਹਾਂ। ਹੁਣ ਮੈਂ ਆਪਣਾ ਆਪਣਾ ਸ਼ਸਤਰ ਇੱਕ ਸਾਲ ਹੋ ਗਿਆ ਮੈਨੂੰ, ਪਹਿਲਾਂ ਇੱਕ ਸਿੱਖ ਗਿਆ, ਉਸ ਤੋਂ ਬਾਅਦ ਮੈਂ ਆਪਣਾ ਚੇਨਈ ਗਿਆ, ਉੱਥੇ ਮੈਂ ਆਪਣੀ ਪੜ੍ਹਾਈ ਕੀਤੀ ਆ, ਉੱਥੇ ਆਪਣੀ ਨੇਵੀ ਦੀ ਪੜ੍ਹਾਈ ਕਰਕੇ ਆਇਆ, ਉਹਦੇ ਵਿੱਚ ਵੀ ਡਿਫੈਂਸ ਚਾਹੀਦਾ ਹੀ ਚਾਹੀਦਾ, ਠੀਕ ਹੈ। ਉਸੇ ਤਰ੍ਹਾਂ ਇੱਥੋਂ ਮੈਂ ਇੱਥੇ ਡਿਫੈਂਸ ਸਿੱਖਿਆ, ਅਟੈਕ ਸਿੱਖਿਆ ਕਿਵੇਂ ਕਰਨਾ ਵਾ। ਉਸੇ ਤਰ੍ਹਾਂ ਹੀ ਛੋਟੇ ਛੋਟੇ ਸਾਰੇ ਬੱਚਿਆਂ ਨੂੰ ਸਿਖਾਉਂਦੇ ਆ ਕਿ ਆਪ ਘੱਟੋ ਘੱਟ ਆਪਣਾ ਆਪਣਾ ਆਪ ਬਚਾ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਤਕਰੀਬਨ ਮੈਂ ਦੋ ਹਜ਼ਾਰ ਨੌ 'ਚ ਅੰਮ੍ਰਿਤ ਛਕਿਆ। ਕੁਝ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸਾਡੇ ਵੀ ਜਦੋਂ ਕਿਸੇ ਨੇ ਵੀ ਅਪਣਾਇਆ ਨਹੀਂ, ਪਰ ਗੁਰੂ ਪੰਥ ਨੇ, ਗੁਰੂ ਸਾਹਿਬ ਨੇ ਮੈਨੂੰ ਆਪਣੀ ਗਲਵੱਕੜੀ 'ਚ ਲਿਆ, ਸਿੰਘ ਸਜਾਇਆ ਔਰ ਪੜ੍ਹਾਈ ਕਰਾਈ। ਗੁਰਮੁਖ ਪਿਆਰਿਆਂ ਨੇ ਮੈਨੂੰ ਪੜ੍ਹਾਈ ਕਰਾਈ। ਅੱਜ ਮੈਂ ਪੀ ਐਚ ਡੀ ਕਰਦਾ ਪਿਆ, ਨਾਲ ਗੱਤਕਾ ਗੋਲਡ ਮੈਡਲ ਹੈ। ਔਰ ਫਿਰ ਮਨ ਬਣਾ ਲਿਆ ਸੀ ਵੀ ਮੈਂ ਸਿੱਖੀ ਦਾ ਪ੍ਰਚਾਰ ਹੀ ਕਰਨਾ ਔਰ ਇੱਕ ਲਹਿਰ ਚਲਾਈ ਹੈ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਆ।
ਇਸ ਲਹਿਰ ਦੇ ਮੁਤਾ- ਮੁਤਾਬਕ ਅਸੀਂ ਤਕਰੀਬਨ ਗੁਰਦਾਸਪੁਰ ਵਿੱਚ ਛੇ ਸੌ ਤਰੇਹਠ ਪਿੰਡ ਨੇ ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਧੇ ਕੁ ਪਿੰਡ ਕਵਰ ਕਰ ਚੁੱਕੇ ਹਾਂ ਔਰ ਪੰਜ ਹਜ਼ਾਰ ਤੋਂ ਵੱਧ ਪ੍ਰਾਣੀਆਂ ਨੂੰ ਅਸੀਂ, ਜਿਹੜੀ ਉਹ ਮੇਰੇ ਕੋਲ ਲਿਸਟਾਂ ਨੇ ਪਈਆਂ ਨੇ, ਉਹਨਾਂ ਵਿੱਚ ਅਸੀਂ ਪੰਜ ਹਜ਼ਾਰ ਤੋਂ ਵੱਧ ਪ੍ਰਾਣੀਆਂ ਨੂੰ ਅਸੀਂ ਅੰਮ੍ਰਿਤਧਾਰੀ ਕਰਵਾ ਚੁੱਕੇ ਹਾਂ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਬੁਲਾ ਕੇ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਅਸੀਂ ਗੁਰਮਤਿ ਨਾਲ ਜੋੜ ਚੁੱਕੇ ਹਾਂ। ਔਰ ਮੈਂ ਪਿੰਡ ਪਿੰਡ ਜਾ ਕੇ ਕਥਾ ਵੀ ਕੀਤੀ ਹੈ, ਗੁਰਮਤਿ ਦੀਆਂ ਕਲਾਸਾਂ ਵੀ ਲਾਈਆਂ ਨੇ, ਸ਼ਾਸਤਰ ਵਿੱਦਿਆ ਵੀ ਬੱਚਿਆਂ ਨੂੰ ਦਿੱਤੀ ਹੈ ਤਾਂ ਜੋ ਬੱਚੇ ਗੁਰਸਿੱਖੀ ਨਾਲ ਜੁੜ ਸਕਣ। ਜੇ ਗੁਰਸਿੱਖੀ ਨਾਲ ਜੁੜ ਜਾਣਗੇ, ਗੁਰ ਇਤਿਹਾਸ ਪੜ੍ਹਨਗੇ, ਬਾਣੀ ਪੜ੍ਹਨਗੇ, ਸੰਥਿਆ ਕਰਨਗੇ ਅਤੇ ਪਿਆਰਿਓ ਆਪਣਾ ਜੀਵਨ ਸਫਲ ਬਣਾ ਸਕਣ। ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਮਾੜੇ ਹਾਲਾਤ ਦੇਖੇ ਨੇ। ਇੱਥੋਂ ਤੱਕ ਵੀ ਇੱਕ ਵਾਰੀ ਨੌਬਤ ਇੱਦਾਂ ਦੀ ਵੀ ਆ ਗਈ, ਮੈਂ ਖੁਦਕੁਸ਼ੀ ਕਰਨ ਤੱਕ ਵੀ ਚਲਿਆ ਗਿਆ ਸੀ। ਅਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਦੋਂ ਕੋਈ ਗੁਰਮੁਖ ਪਿਆਰੇ ਮਿਲੇ, ਉਹਨਾਂ ਨੇ ਮੈਨੂੰ ਗੁਰਮਤਿ ਵਿੱਦਿਆ ਦਿੱਤੀ ਜਾਂ ਬਾਣੀ ਦੇ ਨਾਲ ਜੋੜਿਆ। ਅੱਜ ਜੇ ਮੈਨੂੰ ਜੀਵਨ ਜਾਂਚ ਮਿਲ ਗਿਆ, ਅਪ ਇੱਕ ਨਵਾਂ ਜੀਵਨ ਮਿਲ ਗਿਆ ਸਿੱਖਣ ਦਾ ਅਤੇ ਕੁਝ ਕਰਨ ਦਾ, ਅਤੇ ਮੈਂ ਚਾਹੁੰਦਾ ਵੀ ਇਹ ਦੂਜਿਆਂ ਨੂੰ ਵੀ ਇਸ ਚੀਜ਼ ਤੋਂ ਸੇਧ ਲੈ ਕੇ ਜੇ ਕੋਈ ਭੁੱਲਿਆ ਭਟਕਿਆ ਵੀਰ ਹੈਗਾ, ਉਹ ਵੀ ਗੁਰਮਤਿ ਨਾਲ ਜੁੜ ਕੇ ਆਪਣਾ ਜੀਵਨ ਵਧੀਆ ਬਣਾ ਸਕਦਾ ਜੀ। ਪਰਿਵਾਰ ਨੇ ਮੇਰੀ, ਉਦੋਂ ਮੈਂ ਸਿੱਖੀ 'ਚ ਆਇਆ ਨਹੀਂ, ਮੇਰਾ ਆਪਣਾ ਇੱਕ ਦੌਰਾ, ਕਹਿੰਦੇ ਕਹੇ ਸੰਦੀਪ ਹਮ ਕਿਆ ਕਹੇਂ, ਕਹੇਂ ਤੋ ਏਕ ਬਾਰ, ਆਪਣੇ ਕੋ ਆਪਣਾ ਮਾਰੇ, ਮਾਰੇ ਏਕ ਪਰਿਵਾਰ। ਇਹ ਮੇਰਾ ਛੋਟੀ ਉਮਰ ਦੇ ਵਿੱਚ ਮੈਂ ਜਦੋਂ ਲਿਖਿਆ ਸੀ, ਕਹੇ ਸੰਦੀਪ ਹਮ ਕਿਆ ਕਹੇਂ, ਕਹੇਂ ਤੋ ਏਕ ਬਾਰ, ਆਪਣੇ ਕੋ ਆਪਣਾ ਮਾਰੇ, ਮਾਰੇ ਏਕ ਪਰਿਵਾਰ। ਮੇਰੇ ਆਪਣੇ ਪਰਿਵਾਰ ਨੇ ਮੇਰੇ 'ਤੇ ਬਹੁਤ ਤਸ਼ੱਦਦ ਕੀਤਾ, ਤਰ੍ਹਾਂ ਤਰ੍ਹਾਂ ਦਾ ਤਸ਼ੱਦਦ ਕੀਤਾ, ਇੱਥੋਂ ਤੱਕ ਮੈਨੂੰ ਮਾਰਨ ਦੀ ਵੀ ਬਹੁਤ ਵਾਰੀ ਕੋਸ਼ਿਸ਼ ਕੀਤੀ ਅਤੇ ਮੁੜ ਕੇ ਪੰਥ ਨੇ ਮੈਨੂੰ ਆਪਣੇ ਗਲ ਵੱਖਰੀ 'ਚ ਲਿਆ ਅਤੇ ਅੱਜ ਪੰਥ ਦਾ ਹੀ ਬਣ ਕੇ ਅਸੀਂ ਰਹਿ ਕੇ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਮੇਰੀ ਮਦਰ ਨੂੰ ਇੱਥੋਂ ਤੱਕ ਵੀ ਸਾੜ ਕੇ ਮਾਰ ਦਿੱਤਾ ਗਿਆ ਸੀ, ਅੱਜ ਤੱਕ ਕੁਝ ਨਹੀਂ ਬਣਨ ਦਿੱਤਾ। ਪਿਛਲੇ ਦਿਨੀ ਮੇਰੇ 'ਤੇ ਹਮਲਾ ਵੀ ਕੀਤਾ ਗਿਆ ਔਰ ਕੁਛ ਵੀ ਨਹੀਂ ਬਣਨ ਦਿੱਤਾ ਉਹਨਾਂ ਨੇ ਪੈਸੇ ਦੇ ਜ਼ੋਰ ਨਾਲ।
ਕੀ ਕੀ ਕਰ ਰਹੇ ਹੋ ਔਰ ਪੜ੍ਹਾਈ ਕਿੰਨੀ ਕੀਤੀ ਹੈ?
ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵੀਰ ਵੀਰ ਜੀ, ਗੁਰਮੁਖ ਪਿਆਰਿਆਂ ਨੇ ਮੇਰੀ ਬਹੁਤ ਮਦਦ ਕੀਤੀ ਹੈ। ਮੈਂ ਦੁਕਾਨਾਂ ਤੱਕ ਕੰਮ ਕਰਕੇ ਆਪਣੀ ਪੜ੍ਹਾਈ ਨਹੀਂ ਛੱਡੀ ਅਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਪੀ ਐਚ ਡੀ ਦੀ ਤਿਆਰੀ ਕਰਦਾ ਪਿਆ ਅੱਗੇ ਗੁਰਮਤਿ ਦੇ ਵਿੱਚ, ਤਾਂ ਜੋ ਅਸੀਂ ਵੱਧ ਤੋਂ ਵੱਧ ਆਪ ਹੀ ਸਿੱਖ ਕੇ ਦੂਜਿਆਂ ਨੂੰ ਵੀ ਸਿਖਾ ਸਕੀਏ ਜੀ।
ਹੋਰ ਕੀ ਕੀ ਕਰਨ ਦਾ ਏਮ ਹੈ ਅੱਗੇ?
ਅੱਗੇ ਵੀਰ ਜੀ ਮੇਰੀ ਏਮ ਹੈ ਵੀ ਮੈਂ ਇੱਕ ਜਥੇਬੰਦੀ ਤਿਆਰ ਕਰਨਾ ਜਾ ਰਿਹਾ, ਉਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਨੈਸ਼ਨਲ ਲੈਵਲ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਦੂਸਰਾ, ਅਸੀਂ ਇੱਕ ਜਥੇਬੰਦੀ ਇਸ ਤਰ੍ਹਾਂ ਤਿਆਰ ਕਰਦੇ ਹਾਂ, ਅਸੀਂ ਘਰ ਘਰ, ਪਿੰਡ ਪਿੰਡ ਜਾ ਕੇ ਪੂਰੇ ਪੰਜਾਬ ਨੂੰ ਕਵਰ ਕਰ ਸਕੀਏ ਜਾਂ ਤਾਂ ਜੋ ਅਸੀਂ ਸਿੱਖੀ ਦਾ ਪ੍ਰਚਾਰ ਕਰ ਸਕੀਏ। ਵੀਰ ਜੀ, ਇੱਥੇ ਇੱਕ ਚੀਜ਼ ਦੀ ਮੈਂ ਉਦਾਹਰਨ ਦੇ ਕੇ ਦੱਸਣ ਲੱਗਾ, ਮੇਰੇ ਮਦਰ ਸਮਝਾਉਂਦੇ ਰਹੇ ਆ, ਕਹਿੰਦੇ ਜੇ ਪਾਣੀ 'ਚ ਪਿਆ ਪੱਥਰ ਜੇ ਖੁਰਦਾ ਨਹੀਂ ਨਾ, ਤੇ ਕਮ ਸੇ ਕਮ ਸੂਰਜ ਦੀ ਤਪਸ਼ ਤੋਂ ਤਾਂ ਬਚਿਆ ਰਹਿੰਦਾ। ਜੇ ਕੋਈ ਗੁਰਮੁਖ ਪਿਆਰੇ ਅੰਮ੍ਰਿਤ ਛਕਿਆ, ਉਹਨੇ ਕਕਾਰ ਪਹਿਨੇ ਆ, ਮੂੰਹ 'ਤੇ ਦਾੜਾ, ਅਤੇ ਕਮ ਸੇ ਕਮ ਮਾੜਾ ਕੰਮ ਕਰਨ ਤੋਂ ਬਾਅਦ ਉਹਨੂੰ ਸੇਧ ਤਾਂ ਮਿਲੇਗੀ ਨਾ। ਨਸ਼ਾ ਕਰਨ ਤੋਂ ਸੋਚੇਗਾ ਸਹੀ ਵੀ ਮੇਰੇ ਮੂੰਹ 'ਤੇ ਦਾੜਾ, ਮੇਰੇ ਗਲ ਦੇ ਵਿੱਚ ਕਿਰਪਾਨ ਆ। ਇਸ ਕਰਕੇ ਅਸੀਂ ਇਹ ਮਨ ਸਮਝਾਵਣ ਕਾਰਨ ਕਛੁ ਪਰੀਐ ਗਿਆਨ, ਜਦੋਂ ਥੋੜ੍ਹੀ ਜਿਹੀ ਵੀ ਮੱਤ ਹੋਵੇ, ਜਦੋਂ ਮਨ ਨੂੰ ਜਬੈ ਬਾਣ ਲੱਗ ਉਹ ਤਬੈ ਰੋਸ ਜਾਗੇ, ਜਦੋਂ ਮਨ ਨੂੰ ਕੋਈ ਗੱਲ ਲੱਗਦੀ ਹੈ ਤਾਂ ਬੰਦਾ ਐਟੋਮੈਟਿਕ ਉਹ ਚੀਜ਼ ਨੂੰ ਰੁਕ ਜਾਂਦਾ ਜੀ। ਅਤੇ ਮੇਰੀ ਇਹ ਏਮ ਹੈ ਵੱਧ ਤੋਂ ਵੱਧ ਅਸੀਂ ਪ੍ਰਚਾਰ ਕਰ ਸਕੀਏ, ਅਸੀਂ ਬੱਚਿਆਂ ਨੂੰ ਗੁਰਮਤਿ ਨਾਲ ਜੋੜਨਾ ਚਾਹੁੰਦੇ ਹਾਂ ਜੀ।